ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਾਗਦੀ ਜ਼ਮੀਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਤੇ ਲੰਗਰ ਲਗਾਇਆ ਗਿਆ ਜੀ ਤੇ ਬਹੁਤ ਵੱਡਾ ਉਪਰਾਲਾ ਜੀ।
ਅੱਜ ਨਿਊ ਜਾਗਦੀ ਜਮੀਰ ਪੱਤਰਕਾਰ ਯੂਨੀਅਨ ਵੱਲੋਂ ਸਾਹਿਬਜ਼ਾਦਿਆਂ ਦੀ ਜੋ ਕੁਰਬਾਨੀ ਹੋਈ ਹੈ, ਉਹਦੇ ਸਬੰਧ ਵਿੱਚ ਦੁੱਧ, ਰਸ ਹੋਰ ਵਗੈਰਾ ਦਾ ਜਿਹੜਾ ਲੰਗਰ ਲਗਾਇਆ ਸੀ, ਇੱਥੇ ਆਣ ਕੇ ਮੈਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਯੂਨੀਅਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਯਾਦ ਕੀਤਾ ਤੇ ਮੈਂ ਆਣ ਕੇ ਇਹ ਤੋਂ ਵੱਧ ਵਡਭਾਗੀ ਹਾਂ ਜਿਹਨੇ ਆਣ ਕੇ ਇੱਥੇ ਸੇਵਾ ਕੀਤੀ ਹੈ। ਮੈਂ ਬਹੁਤ ਧੰਨਵਾਦੀ ਹਾਂ।
ਹਾਂਜੀ ਮਹਿਤਾ ਜੀ।
ਅੱਜ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ ਨਿਊ ਜਾਗਦੀ ਜ਼ਮੀਰ ਵੱਲੋਂ ਅੱਜ ਦੁੱਧ ਦਾ ਲੰਗਰ ਜਿਹੜਾ ਲਾਇਆ ਗਿਆ ਔਰ ਬੜੀ ਮਨ ਨੂੰ ਸਕੂਨ ਵੀ ਮਿਲਿਆ ਇੱਥੇ ਆ ਕੇ, ਕਿਉਂਕਿ ਹਰ ਵਰਗ ਜਿਹੜਾ ਉਹ ਲੰਘਦਾ ਆਉਂਦਾ ਇਹ ਲੰਗਰ ਜਿਹੜਾ ਛਕ ਕੇ ਜਾ ਰਿਹਾ, ਦੁੱਧ ਦਾ ਜਿਹੜਾ ਲੰਗਰ ਲੱਗਾ ਹੈ ਔਰ ਅਸੀਸਾਂ ਦੇ ਕੇ ਜਾ ਰਿਹਾ। ਸੋ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਸਮੁੱਚੀ ਟੀਮ ਦਾ, ਸਾਡੇ ਨਈਅਰ ਸਾਹਿਬ ਦਾ, ਇਹਨਾਂ ਦੀ ਸਾਰੀ ਜਿੰਨੀ ਵੀ ਟੀਮ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੇ ਉਪਰਾਲੇ ਜਿਹੜੇ ਆ ਇੱਕ ਸਮਾਜ ਨੂੰ ਸੇਧ ਦੇਣ ਵਾਲੇ ਹੁੰਦੇ ਨੇ ਔਰ ਲੋਕਾਂ ਦੇ ਮਨਾਂ ਦੇ ਵਿੱਚ ਸੇਵਾ ਭਾਵਨਾ ਨੂੰ ਜਿਹੜਾ ਹੋਰ ਤਗੜਾ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜੀ, thank you.